ਹਾਂਜੀ, ਅਸੀਂ ਚੱਲੇ ਆਂ ਭਾਜੀ ਘਰ ਦਾ ਰਾਸ਼ਨ ਲੈਣ। ਮੇਰੇ ਕੋਲ ਫੋਨ ਡਿੱਗ ਪਿਆ। ਹਾਂਜੀ, ਪਹੁੰਚ ਗਏ ਆਪਾਂ ਭਗਤ ਭਾਈ ਕਾ ਵਿੱਚ ਤੇ ਆਪਾਂ ਲਵਾਂਗੇ ਇੱਥੋਂ ਹੁਣ ਆਪਦਾ ਸੌਦਾ ਪੱਤਾ, ਸਾਰਾ ਰਾਸ਼ਨ। ਹਾਂਜੀ, ਅਸੀਂ ਲੈ ਆਏ ਸੀਗੇ ਸਮਾਨ ਤੇ ਆ ਹੈਗਾ ਗ੍ਰੇਸੀ ਦਾ ਫੀਡ ਫੂਡ ਤੇ ਆ ਆਪਣਾ ਘਰ ਵਾਲਾ ਰਾਸ਼ਨ। ਤੇ ਭਾਂਡੇ ਪਏ ਆ ਹਜੇ ਮੇਰੇ ਮਾਂਜਣ ਵਾਲੇ, ਛੱਡ ਗਈ ਸੀਗੀ ਮੈਂ ਤੇ ਨਵੀ ਨੇ ਲਸਣ ਛਿੱਲ ਕੇ ਰੱਖਤਾ। ਤੇ ਤੂੰ ਇੱਧਰ ਕੀ ਕਰਦੀ ਐ? ਚੱਲ ਉਧਰ, ਚਲੋ ਚਲੋ ਚਲੋ। ਹਾਂਜੀ, ਆਹ ਹੈਗਾ ਨਵੀ ਦਾ ਸਮਾਨ ਆ ਵੀ ਤੇ ਆਹ ਆਪਾਂ ਬਣਾਵਾਂਗੇ ਮਟਰ ਪਨੀਰ। ਤੇ ਲੈ ਨਵੀ, ਹਾਂ, ਨਵੀ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਹੀਂ। ਇਹਨੂੰ ਫਰਿੱਜ ਚ ਲਾ ਦੇ, ਇੱਕ ਲੈ ਲਾ, ਕੋਈ ਮਰਜ਼ੀ ਖਾ ਲਾ। ਤੇ ਆਹ ਵਾਲੇ ਹਰੇ ਮਟਰ ਆ, ਹਰੇ ਮਟਰ ਬਹੁਤ ਸੋਹਣੇ ਹੈਗੇ। ਹਰੇ ਹਰੇ ਮਟਰ ਸੀ ਤਾਂ ਹੀ ਮੈਂ ਲੈ ਲਏ, ਹੈ ਤਾਂ ਮਹਿੰਗੇ ਸੀਗੇ। ਤੇ ਆਹ ਅੱਧਾ ਕਿਲੋ ਮੈਂ ਖੀਰੇ ਲਿਆਈ ਸੀ। ਤੇ ਆਹ ਵਾਲਾ ਸਮਾਨ ਸਾਰਾ ਮੈਂ ਬਾਅਦ ਚ ਸਾਂਭੂੰਗੀ, ਪਹਿਲਾਂ ਆਪਾਂ ਰੋਟੀ ਪਾਣੀ ਦਾ ਦੇਖਦੇ ਆਂਗੇ, ਸਬਜ਼ੀ ਸੁਬਜ਼ੀ ਧਰਦੇ ਆਂ। ਤੜਕਾ ਲਾਤਾ ਮਟਰ ਪਨੀਰ ਦੀ ਸਬਜ਼ੀ ਨੂੰ ਤੇ ਦੁੱਧ ਵੀ ਗਰਮ ਧਰਤਾ, ਉਬਾਲਾ ਆਉਣ ਵਾਲਾ ਗਾ। ਤੇ ਭਾਂਡੇ ਮਾਂਜੂੰਗੀ ਪਹਿਲਾਂ ਮੈਂ ਤੇ ਫੇਰ ਗੁੰਨੂੰਗੀ ਆਟਾ। ਤੇ ਆਹ ਵਾਲੀਆਂ ਜਾਮਣਾਂ ਧੋ ਕੇ ਰੱਖਤੀਆਂ। ਆ ਜਾਓ ਜਿਹਨੇ ਖਾਣੀਆਂ ਜਾਮਣਾਂ। ਹਾਂਜੀ, ਆਪਣੀ ਸਬਜ਼ੀ ਹੈ ਜਿਹੜੀ ਬਣ ਗਈ ਮਟਰ ਪਨੀਰ ਦੀ।
ਆ ਜਾਓ ਤੁਸੀਂ ਵੀ ਖਾ ਲਓ ਸਬਜ਼ੀ। ਤੇ ਹੁਣ ਆਪਾਂ ਬਣਾਵਾਂਗੇ ਰੋਟੀ ਤੇ ਹੁਣ ਆਪਾਂ ਫਟਾਫਟ ਬਣਾਵਾਂਗੇ ਰੋਟੀ। ਹਾਂਜੀ, ਰੋਟੀ ਆਪਾਂ ਨੇ ਬਣਾ ਲਈ ਸੀਗੀ ਤੇ ਬਸ ਗਰੇਸੀ ਦੀ ਵੀ ਮੈਂ ਪਾ ਕੇ ਰੱਖਤੀ, ਕੁੱਟ ਕੇ ਦੇਊਂਗੀ ਉਹਨੂੰ। ਚੂਰੀ ਕੁੱਟ ਕੇ ਪਾਉਣੀ ਪੈਂਦੀ ਹੈ ਉਹਨੂੰ, ਰੋਟੀ ਖਵਾਉਣੀ ਪੈਂਦੀ ਹੈ, ਉਹ ਆਪਣੇ ਆਪ ਨਹੀਂ ਖਾਂਦੀ ਗੀ। ਚਾਹੇ ਉਹਨੂੰ ਕੁੱਟ ਕੇ ਦੇ ਦਈਏ, ਬਸ ਮੂੰਹ ਵੱਲ ਝਾਕੀ ਜਾਊਗੀ, ਕਹੂਗੀ ਮੈਨੂੰ ਖਵਾਓ ਤੁਸੀਂ। ਤੇ ਇਹ ਤਾਂ ਆਪਾਂ ਨੇ ਹੁਣ ਜਿਹੜੀ ਬੁਰੀ ਆਦਤ ਉਹਨੂੰ ਪਾਤੀ ਤੇ ਹੌਲੀ ਹੌਲੀ ਹਟੂਗੀ। ਇੰਨਾ ਵੀ ਚਾਰ ਕੁ ਰੋਟੀਆਂ ਹੀ ਲਾਉਣੀਆਂ ਹੁੰਦੀਆਂ ਤੇ ਤਾਂ ਵੀ ਇੱਥੇ ਨਾ ਜਾਨ ਨਿਕਲਣ ਵਾਲੀ ਹੋ ਜਾਂਦੀ ਹੈ ਰਸੋਈ 'ਚ, ਇੰਨਾ ਹੁਮਸ ਜਿਹੀ ਹੋਈ ਪਈ ਹੈਗੀ। ਨਾਲੇ ਮੈਂ ਪੱਖੀ ਚਲਾਈ, ਉੱਧਰ ਵੀ ਹਵਾ ਨਿਕਲੀ ਜਾਵੇ। ਤੇ ਚਲੋ ਪਸੀਨਾ ਸੁਕਾ ਕੇ ਪਹਿਲਾਂ ਮੈਂ ਨਹਾਉਂਗੀ, ਫਿਰ ਖਾਊਂਗੀ ਰੋਟੀ। ਤੇ ਭਾਂਡੇ ਆਪਾਂ ਨੇ ਮਾਂਜ ਤੇ, ਰੋਟੀ ਵਾਲੇ ਹੀ ਰਹਿ ਗਏ ਬਸ। ਤੇ ਚੱਕ ਧਰ ਆਪਣੀ ਸਾਫ਼ ਸਫਾਈ ਹੋ ਗਈ ਰਸੋਈ ਦੀ। ਹਾਂਜੀ, ਆਹ ਦੇਖੋ, ਆਹ ਹੈਗੀ ਹੈ ਗਰੇਸੀ ਦੀ ਰੋਟੀ ਤੇ ਤਰੀ ਜੀ ਇਹਦੀ ਥੱਲੇ ਲੱਗ ਗਈ। ਤੇ ਬਾਕੀ ਆਪਾਂ ਨੇ ਸਾਰੀ ਨਾਲ ਦੀ ਨਾਲ ਸਾਫ਼ ਸਫਾਈ ਕਰਤੀ ਤੇ ਬਸ ਰੋਟੀ ਵਾਲੇ ਭਾਂਡੇ ਹੀ ਹੈਗੇ।